ਦੇਖੋ, ਨਾਮ ਉਹਨਾਂ ਦੇ ਹੀ ਲਏ ਜਾਂਦੇ ਆ ਜਿਹੜੇ ਕੋਈ ਦੁਨੀਆ ਤੇ ਆ ਕੇ ਕਰਕੇ ਜਾਂਦੇ ਆ। ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੇ ਜੋ ਪ੍ਰਭੂ ਦੀ ਆਰਾਧਨਾ ਆਰਤੀ ਲਿਖ ਕੇ ਸਾਰੇ ਸਮਾਜ ਨੂੰ ਦੇ ਕੇ ਗਏ ਆ, ਉਹ ਅੱਜ ਘਰ ਘਰ ਵੱਜਦੀ ਆ ਔਰ ਪੂਰੇ ਦੁਨੀਆ ਦੇ ਅੰਦਰ ਉਸ ਆਰਤੀ ਦੇ ਜਰੀਏ ਔਰ ਉਸ ਆਰਤੀ ਨੂੰ ਗਾ ਕੇ ਪ੍ਰਭੂ ਚਰਨਾਂ 'ਚ ਹਾਜ਼ਰੀ ਲੱਗਦੀ ਆ। ਐਡਾ ਵੱਡਾ ਨਾਮ ਤੇ ਐਡੀ ਵੱਡੀ ਆਪਣੇ ਨਾਮ ਨਾਲ ਜੋੜ ਕੇ ਇਹ ਪੰਡਿਤ ਸ਼ਰਧਾ ਰਾਮ ਫਿਲੌਰੀਆ ਜੀ ਦੇ ਕਰਮਾਂ 'ਚ ਸੀਗੀ। ਉਹ ਸੱਚੀ ਰੂਹ ਦੇ ਭਾਗਾਂ ਦੇ ਵਿੱਚ ਹੁੰਦਾ ਜਦੋਂ ਪ੍ਰਭੂ ਨਾਲ ਜੁੜ ਕੇ ਇਹੋ ਜਿਹੀ ਆਰਤੀ ਕੋਈ ਗਾ ਕੇ ਗਏ ਆ ਉਹ।
ਇੱਕ ਕਮੇਟੀ ਦਾ ਕਹਿਣਾ ਹੈ ਜੀ ਵੀ ਇਹ ਬੱਚਿਆਂ ਨੂੰ ਵੀ ਇਹਨਾਂ ਬਾਰੇ ਪੜ੍ਹਾਉਣਾ ਚਾਹੀਦਾ ਹੈ, ਸਕੂਲਾਂ 'ਚ ਇਹਨਾਂ ਬਾਰੇ ਸਿੱਖਿਆ ਦੇਣੀ ਚਾਹੀਦੀ ਹੈ।
ਦੇਖੋ, ਜਿਹੜੀਆਂ ਕੌਮਾਂ, ਜਿਹੜੇ ਬੰਦੇ ਆਪਣਾ ਇਤਿਹਾਸ ਭੁੱਲ ਜਾਂਦੇ ਆ, ਉਹ ਕੌਮਾਂ ਵੀ ਖਤਮ ਹੋ ਜਾਂਦੀਆਂ। ਬਿਲਕੁਲ ਸਹੀ ਕਿਹਾ, ਤੁਹਾਡਾ ਸਵਾਲ 100% ਸਹੀ ਆ। ਹਰ ਬੱਚੇ ਨੂੰ ਸਕੂਲ ਦੇ ਵਿੱਚ ਇਹ ਦੱਸਣਾ ਚਾਹੀਦਾ ਵੀ ਪੰਡਿਤ ਸ਼ਰਧਾ ਰਾਮ ਫਿਲੌਰੀ ਨੇ ਇੱਕ ਪ੍ਰਭੂ ਦੀ ਆਰਤੀ ਲਿਖ ਕੇ ਇੱਕ ਆਪਣਾ ਗੁਣਗਾਨ।
ਵਿੱਚ ਤੁਸੀਂ ਕਰੋਗੇ ਅੱਗੇ ਗੱਲ?
ਬਿਲਕੁਲ, ਅਸੀਂ ਆਪਣੇ ਵੱਲੋਂ ਵੀ ਰੱਖਾਂਗੇ, ਉਦਾਂ ਵੀ ਹੋਊਗੀ ਇਹ।
ਅੱਜ ਭਾਰਤ ਦੇ ਉਹ ਮਹਾਨ ਸਪੂਤ ਪੰਡਿਤ ਸ਼ਰਧਾ ਰਾਮ ਫਿਲੌਰੀ, ਜਿਨ੍ਹਾਂ ਨੇ ਆਰਤੀ ਲਿਖ ਕੇ ਇੱਕ ਸਮਾਜ ਨੂੰ ਪ੍ਰਭੂ ਦੀ ਆਰਾਧਨਾ ਦਾ ਰਸਤਾ ਦਿਖਲਾਇਆ, ਜੋ Om Jai Jagdish Hare ਸੁਆਮੀ ਜੈ ਜਗਦੀਸ਼ ਹਰੇ ਆਰਤੀ ਲਿਖੀ ਹੈ, ਉੱਥੇ ਨਾਲ ਨਾਲ ਉਹਨਾਂ ਨੇ ਭਾਗਿਆਵਤੀ ਨਾਵਲ, ਬਾਤਚੀਤ ਬੁੱਕ ਅਤੇ ਜੋ ਸਿੱਖ ਰਾਜ ਦੀ ਵਿਥਿਆ, ਇਹ ਜਿਹੜੀਆਂ ਕਿਤਾਬਾਂ ਲਿਖ ਕੇ ਇੱਕ ਸਮਾਜ ਨੂੰ ਸੇਧ ਦਿੱਤੀ ਹੈ। ਦੂਸਰਾ, ਉਹਨਾਂ ਨੇ ਇਸਤਰੀ ਜਾਤੀ ਦੇ ਸਵੈਮਾਨ ਦੀ ਗੱਲ ਕੀਤੀ ਹੈ, ਸਤੀ ਪ੍ਰਥਾ ਦਾ ਵਿਰੋਧ ਕੀਤਾ, ਬਾਲ ਵਿਵਾਹ ਦਾ ਵਿਰੋਧ ਕੀਤਾ। ਦੱਸਦੇ ਨੇ ਕਿ ਕਪੂਰਥਲੇ ਦਾ ਰਾਜਾ ਧਰਮ ਪਰਿਵਰਤਨ ਕਰਨ ਲੱਗਿਆ ਤੇ ਉਸ ਨੂੰ ਰੋਕਣਾ ਆਪਣੀ ਜਿਹੜੀ ਦਲੀਲ ਦੇ ਨਾਲ, ਅਤੇ ਕਿੱਥੇ ਤਾਂ ਉਹ ਮੁਲਾਕਾਤ ਦਾ ਸਮਾਂ ਨਾ ਦੇਵੇ, ਕਿੱਥੇ ਬਾਅਦ ਦੇ ਵਿੱਚ ਉਹ ਆਪ ਜਾ ਕੇ ਉਹਨਾਂ ਨੂੰ ਹਾਥੀ ਘੋੜਿਆਂ ਦੇ ਨਾਲ ਫਿਲੌਰ ਛੱਡ ਕੇ ਗਏ। ਤੇ ਮੇਰਾ ਸਮਝਦਾ ਕਿ ਉਹ ਮਹਾਨ ਲੇਖਕ, ਉਹ ਮਹਾਨ ਦੇਸ਼ ਭਗਤ, ਉਹ ਰਾਈਟਰ, ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੇ ਦਿਨ ਮਨਾਉਣਾ ਸਾਡਾ ਸਭ ਦਾ ਫਰਜ਼ ਹੈ। ਤੇ ਅੱਜ ਅਸੀਂ ਇਹ 23ਵਾਂ ਸਮਾਗਮ ਕੀਤਾ, 22 ਸਾਲ ਹੋ ਗਏ ਅਸੀਂ ਇਹ ਸਮਾਗਮ ਕਰਦੇ ਹਾਂ, ਕਿਉਂਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਦਾ ਜੀਵਨ ਜਿੱਥੇ ਭਾਗਿਆਵਤੀ ਨਾਵਲ ਦੇ ਰਾਹੀਂ ਇੱਕ ਵੱਡੀ ਸਿੱਖਿਆ ਦਿੰਦਾ ਹੈ, ਸਾਡੀਆਂ ਬੇਟੀਆਂ ਜਦ ਸ਼ਾਦੀ ਹੋ ਕੇ ਜਾਂਦੀ ਹੈ ਤੇ ਉਸ ਬੇਟੀ ਨੂੰ ਜਿਹੜਾ ਉੱਥੇ ਕਿ ਸਹੁਰੇ ਘਰ ਦਾ, ਉੱਥੇ ਦੇ ਸੰਸਕਾਰ, ਸੱਭਿਆਚਾਰ, ਇੱਜ਼ਤ, ਮਾਣ ਕਿ ਕਿਸ ਤਰ੍ਹਾਂ ਉੱਥੇ ਮਿਠਾਸ ਭਰਨਾ, ਉਹ ਭਾਗਿਆਵਤੀ ਨਾਵਲ ਸਿੱਖਿਆ ਦਿੰਦਾ ਹੈ, ਜਿਹੜੀ ਕਿ ਮੈਂ ਸਮਝਦਾ ਉਸ ਸਮੇਂ ਨਾਲੋਂ ਵੱਧ ਸ਼ਾਇਦ ਅੱਜ ਦੇ ਸਮੇਂ ਜ਼ਿਆਦਾ ਲੋੜ। ਅੱਜ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਤਲਾਕ ਹੋ ਰਹੇ ਨੇ, ਜਿਹੜੀ ਦੁੱਖ ਦੀ ਗੱਲ ਹੈ, ਤੇ ਲੱਖਾਂ ਕਰੋੜਾਂ ਰੁਪਏ ਵਿਆਹਾਂ ਤੇ ਖਰਚ ਕੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਸਹਿਜ ਖਤਮ ਹੋ ਗਿਆ, ਸਹਿਨਸ਼ੀਲਤਾ ਖਤਮ ਹੋ ਗਈ। ਇਹ ਇਸ ਨੂੰ ਧਾਰਨ ਕਰਨ ਦੀ ਲੋੜ ਹੈ। ਪੰਡਿਤ ਸ਼ਰਧਾ ਰਾਮ ਫਿਲੌਰੀ ਦੇ ਜੀਵਨ ਦਾ ਹਰ ਪੱਖ ਮਨੁੱਖਤਾ ਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਉਂਦਾ।
ਸਰ, ਤੁਸੀਂ ਕਿਹਾ ਬੱਚਿਆਂ ਨੂੰ ਪੜ੍ਹਾਇਆ ਵੀ ਜਾਂਦਾ ਕਈ ਵਾਰ ਇਹਨਾਂ ਬਾਰੇ ਸਕੂਲਾਂ 'ਚ।
ਮੈਂ ਕਹਿੰਦਾ ਵੀ ਜਿਹੜੀ ਛੁੱਟੀ ਨਹੀਂ ਹੋਣੀ ਚਾਹੀਦੀ ਅੱਜ ਦੇ ਦਿਨ, ਜਦੋਂ ਉਹਨਾਂ ਦਾ ਜਨਮ ਦਿਨ ਵਾਲੇ ਦਿਨ 2 ਘੰਟੇ ਦਾ ਸੈਮੀਨਾਰ ਹੋਵੇ, ਹਰ ਸਕੂਲ 'ਚ ਹੋਵੇ, ਕਾਲਜ ਦੇ ਵਿੱਚ ਹੋਵੇ, ਜਿਹੜੀਆਂ ਵੀ ਸੰਸਥਾਵਾਂ ਜਿੱਥੇ ਛੁੱਟੀ ਕਰਦੇ ਆ। ਕਈ ਵਾਰੀ ਪੰਜਾਬ ਗੌਰਮੈਂਟ ਦੀ ਛੁੱਟੀ ਹੁੰਦੀ ਹੈ, ਪਰ ਨਾ ਤਾਂ ਬੱਚਿਆਂ ਨੂੰ ਪਤਾ ਹੁੰਦਾ, ਨਾ ਸਟਾਫ ਨੂੰ ਪਤਾ ਹੁੰਦਾ ਛੁੱਟੀ ਕਾਹਦੀ ਹੈ। ਉਹ ਕਹਿੰਦੇ ਛੁੱਟੀ ਹੈ ਜੀ, ਚੱਲੇ ਆ ਫੈਮਿਲੀ ਨੂੰ ਲੈ ਕੇ। ਪਰ ਉਹਨਾਂ ਨੂੰ ਮੰਨ ਲਓ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਿਹਾੜਾ ਮਨਾ ਰਹੇ ਹਾਂ, ਕ੍ਰਿਸ਼ਨ ਜੀ ਨੂੰ ਯਾਦ ਕਰ ਰਹੇ ਹਾਂ, ਅਸੀਂ ਕਿਸੇ ਦੇਸ਼ ਭਗਤ ਨੂੰ ਯਾਦ ਕਰ ਰਹੇ ਹਾਂ, ਪਰ ਜੇ ਉਹਨਾਂ ਦੇ ਜੀਵਨ ਬਾਰੇ ਗਿਆਨ ਨਹੀਂ ਤਾਂ ਛੁੱਟੀ ਦਾ ਕੋਈ ਮਤਲਬ ਨਹੀਂ। ਮੈਂ ਕਹੂੰਗਾ ਪੰਜਾਬ ਸਰਕਾਰ ਇੱਥੇ ਗੌਰ ਕਰੇ, ਸਾਰੀਆਂ ਛੁੱਟੀਆਂ ਬੰਦ ਕਰੇ, 2 ਘੰਟੇ ਦਾ ਸੈਮੀਨਾਰ ਹੋਵੇ, ਉੱਤੇ ਵਿਚਾਰਾਂ ਹੋਣ ਤਾਂ ਕਿ ਉਹਨਾਂ ਦੇ ਗਿਆਨ 'ਚ ਵਾਧਾ ਹੋਵੇ।
पंडित श्रद्धाराम फिलौरी जी के 188वां आज जन्मोत्सव मनाया गया है। बहुत ही परम पावन पुनीत धरती है संगलावाला शिवालय की, और जो मन भाव मेरे आज इस समारोह के पश्चात आ रहा है, देखिए कृष्ण का नाम लिया जाए तो हृदय में कृष्ण आ जाए ये जरूरी नहीं, किंतु मीरा का नाम लें तो स्वतः ही भगवान कृष्ण जिस प्रकार से हृदय में उद्धृत हो जाते हैं, उसी प्रकार जब लुधियाना की जमीन, पंजाब की जमीन पर पंडित श्रद्धाराम फिलौरी जी का नाम आता है तो के के बाबा जी परम आदरणीय, उनका नाम स्वतः ही आ जाता है। ये उनके पूरे जीवन की ये सेवा, ये पंडित श्रद्धाराम फिलौरी जी ने वो जो आरती के स्वरूप में सनातन को प्रदान की, ये आरती क्या है? ये आरती वास्तव में उस तुलसा के पत्र के समान है जो 56 भोगों पर भी वो तुलसी का पत्र जब रख दिया जाए तो प्रभु स्वीकार करते हैं। तो इसी प्रकार से इस तुलसी के पत्र को जीवंत रखने के लिए, इसकी महत्ता को जगत को बतलाने के लिए जो के के बाबा जी और यहाँ प्रूथी और ये जितना भी ये पूरा ये टीम है जिस प्रकार से कार्य कर रही है, नमन प्रणाम, मैं उन्हें वंदन अर्पित करती हूँ। और आज इस कार्यक्रम में जितने भी शहर के विशिष्ट अतिथि, मुख्य अतिथि यहाँ पर हम सनातन के हम जितने भी यहाँ पर विशेष प्रेमी जन यहाँ उपस्थित हुए, हम यहाँ से एक एक व्यक्ति जब समाज में जाएगा तो पंडित श्रद्धाराम फिलौरी, हम घर में दिन रात इसके किसी भी पूजा घर में इस आरती के बिना हमारी पूजा संपूर्ण नहीं होती। तो ये जन जन तक इसकी जो माता है, इस आरती की माता है पंडित श्रद्धाराम फिलौरी, उनके बारे में हम जन जन तक इसका प्रचार प्रसार करें। यही आज इस कार्यक्रम की पुण्य प्रसादी और परिणाम है।
ਅੱਜ ਦੇ ਪ੍ਰੋਗਰਾਮ ਦੇ ਕਰਤਾ ਧਰਤਾ ਕੇ ਕੇ ਬਾਵਾ ਜੀ, ਵਿਪਨ ਸੂਦ ਕਾਕਾ ਜੀ, ਸ਼ਾਮ ਸੁੰਦਰ ਮਲਹੋਤਰਾ ਜੀ, ਪਵਨ ਦੀਵਾਨ ਜੀ, ਸਾਡੇ ਮੈਨੀ ਸਾਹਿਬ ਬੈਠੇ ਨੇ, ਮਲਹੋਤਰਾ ਜੀ, ਖੋੜਾ ਸਾਹਿਬ, ਦਰਸ਼ਨ ਲਾਲ ਬਵੇਜਾ ਜੀ, ਜਿਹੜੇ ਮੇਰੇ ਬੜੇ ਪਿਆਰੇ ਮਿੱਤਰ ਨੇ, ਪਰਿਵਾਰਕ ਦੋਸਤ ਨੇ, ਤੇ ਪੰਕਜ ਜੀ ਬੈਠੇ, ਸ਼ਾਰਦਾ ਜੀ, ਸਾਰੇ ਸਤਿਕਾਰਯੋਗ।
ਖਾਸ ਦਿਹਾੜੇ ਤੇ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਸਿਰਫ ਇੰਨਾ ਹੀ ਦੱਸਣਾ ਚਾਹੁੰਦਾ, ਇਹਨਾਂ ਬਾਰੇ ਮੈਂ ਚਾਰ ਲਾਈਨਾਂ ਲਿਖੀਆਂ। सकल जगत में हर कोई गाए, जो गाए सोई फल पाए। ऐसा लिख दिया आरती का, हे कविराज तुम्हें प्रणाम, हे कविराज तुम्हें प्रणाम। सकल जगत में हर कोई। निर्धन भी धनवान भी गाए, निर्बल और बलवान भी गाए। मन मंदिर में हो उजियारा, अनपढ़ और विद्वान भी गाए। शत शत नमन करे चरणों में, शत शत नमन करे चरणों में। हम पर भी बरसाओ ज्ञान, हम पर भी बरसाओ ज्ञान। सकल जगत में हर कोई गाए। तो मैं सिर्फ इतना ही कहना चाहता हूँ।